ਬੰਦੀ ਦੀ ਨਾ ਬੈਸਣੇ ਚਾਪ ਵੀਡੀਓ ਆਪਣਾ ਗੇਟ ਲਾਈਨ ਆਈ ਸੀ ਬਾਈ ਠੀਕ ਹੈ ਸਿੱਧਾ ਜਾਂਦੇ ਸੀ ਇੱਥੋਂ ਠੀਕ ਹੈ ਆ ਗੈਨੀ ਬੜਿਆ ਇੱਧਰ ਘੁੱਸੇ ਤਾਂ ਕਿਹੜੇ ਦੇਖਣਾ ਸੀ ਗੈਨੀ ਬੜਦਾ ਸੀ ਬਾਈ ਠੀਕ ਹੈ ਆਪਣਾ ਕੋਈ ਲੱਲਾ ਖਖਣੀ ਸੀ ਸਮਾਨ ਸਮਾਨ ਦੇ ਲਾਲ ਚ ਪਿੱਛੇ ਆਈ ਸੀ ਮੈਂ ਤਾਂ ਮੇਰਾ ਤਾਂ ਚੱਲ ਵੰਡੀ ਆ ਬਾਈ ਮੇਰੇ ਦਾ ਸ਼ਰੇਸ਼ ਸ਼ਰੇਸ਼ ਹਾਂ ਬਾਈ ਪੰਡਤ ਦਾ ਮੁੰਡਾ ਹਾਂ ਬਾਈ ਘਰ ਕਿੱਥੇ ਹੈ ਘਰ ਸਾਡਾ ਰਾਮਾ ਰੋਡ ਤੇ ਬਾਈ ਤੇ ਉਹ ਦੂਜਾ ਦੂਜੇ ਦਾ ਇੱਥੇ ਆ ਬਾਈ ਲੈ ਆ ਲੈ ਵਾਲਾ ਰੋਡ ਨਹੀਂ ਇੱਧਰ ਇੱਥੇ ਕੀ ਲੈਣਾ ਸੀ ਇੱਥੇ ਬਾਈ ਮੈਂ ਅਸੀਂ ਕਾਜੀ ਨਵੇਂ ਪਿੰਡ ਦਾ ਇਹ ਐਕਸਰਾਈਂਡ ਸੀ ਬਈ ਨਵੇਂ ਪਿੰਡ ਤੋਂ ਭਵੇਂ ਟੂਲ ਟੈਕਸ ਤੇ ਕੈਮਰੇ ਲੱਗੇ ਚੈੱਕ ਕਰਾ ਲਉ ਭਵੇਂ ਇਹ ਤੇ ਟੱਬ ਦੇ ਹੀ ਲੈਣਾ ਟੱਬੇ ਤੇ ਬਈ ਸਿੱਧਾ ਜਾਈ ਜਾਂਦੇ ਸੀ ਠੀਕ ਹੈ ਉਹ ਗੇਟ ਪਿਆ ਸੀ ਜਿਹੜਾ ਉਹਦੇ ਨਹੀਂ ਤੜੱਗ ਵੀ ਥੋੜੀ ਨਹੀਂ ਤੇ ਨਹੀਂ ਬਈ ਆ ਗੈਨੀ ਚਾ ਕਹਿੰਦੀ ਕਹਿੰਦਾ ਗੇਟ ਲੈ ਲਉਂਦੇ ਮੈਂ ਖੜਾ ਰਹਿਣ ਦੇ ਕਹਿੰਦੀ ਆਪਾਂ ਚੱਲਦੇ ਆ ਬਈ ਮੋਲ ਲੈ ਆ ਸੀ ਚੱਕਣਾ ਸੀ ਸਹੀ ਸਹੀ ਮੋਲ ਪਾ ਚੱਕੀ ਆ ਡਾਂਗ ਜੀ ਤੱਕੀ ਸਾਰੇ ਮੋਲ ਕਿੱਥੇ ਨਾ ਆਈ ਸੀ ਬਈ ਚੱਕਣਾ ਆਈ ਸੀ ਨਾ ਠੀਕ ਹੈ ਗੱਪਾਂ ਦੀ ਮਾਰ ਕਰਦੇ ਆ ਆ ਆ ਆ ਆ ਤੁਸੀਂ ਕਿੱਥੇ ਆ ਆ ਤੁਸੀਂ ਕਿੱਥੇ ਆ ਗੱਡਿਆ ਇਹਨੇ ਗੱਡਿਆ ਬ ਇਹ ਆਜੰਦਾ ਆਜੰਦਾ ਤੁਸੀਂ ਥੋੜੇ ਨਾ ਮੈਂ ਨਹੀਂ ਥੋੜਿਆ ਬਈ ਅਗੈਨੀ ਨਹੀਂ ਥੋੜਿਆ ਨਾਲ ਤਾਂ ਸੀਗਾ ਬਈ ਮੈਂ ਤਾਂ ਆਪਦਾ ਬਾਹਰ ਮੈਨੂੰ ਨਾਲ ਲੈ ਕੇ ਬਈ ਨਾਲ ਲੈ ਕੇ ਆਇਆ ਬਈ ਮੈਨੂੰ ਥੋੜਾ ਕਹਿੰਦੀ ਤਾਂ ਮੂੰਹ ਦਿਖਾ ਦਿੰਦਾ ਤੁਸੀਂ ਹੀ ਥੋੜਿਆ ਨੇ ਬਈ ਜੰਦਾ ਮੈਂ ਥੋੜਿਆ ਜਿਵੇਂ ਮੈਨੂੰ ਕਿਹਾ ਗਿਆ ਸੀਗਾ ਵੀ ਆਇਆ ਨਹੀਂ ਕਿਹਾ ਤੈਨੂੰ ਕਿਹਨੇ ਕਹਿਆ ਚੁੱਪ ਕਰੋ ਚੁੱਪ ਕਰੋ ਮੈਂ ਕਿਹਾ ਕਿਹਨੇ ਇਹ ਨਹੀਂ ਕਿਹਾ ਸੀਗਾ ਇਹਨੇ ਕਿਹਾ ਸੀ ਮੈਂ ਤਾਂ ਪਹਿਲੀ ਵਾਰ ਆਇਆ ਹੀ ਨਹੀਂ ਕਦੇ ਬਈ ਇੱਥੇ ਮੇਰਾ ਪਿੰਡ ਤਾਂ ਵੀ ਤਲਵੰਡੀ ਸਭੂ ਇੱਧਰ ਤੇਰੇ ਨਾਲ ਲੇਲੇ ਵਾਲੇ ਰੋਡ ਤੇ ਇੱਥੇ ਕਿ ਲੈਣਾ ਜੀ ਬਈ ਇਹਦੇ ਨਾਲ ਆਇਆ ਸੀ ਕਿ उन खां